ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪ੍ਰਦੀਪ ਲੋਹੇ ਖੇੜੇ ਵਾਲੇ ਵੀਰ ਕੋਲੋਂ। ਲੋਹਾ ਖੇੜਾ ਪਿੰਡ ਸੰਗਰੂਰ ਜ਼ਿਲ੍ਹੇ ਦਾ, ਨੇੜੇ ਇਹ ਧਨੌਲਾ ਮੰਡੀ ਦੇ ਰਹਿ ਜਾਂਦਾ। ਇੱਥੇ ਹਰ ਟਾਈਮ ਗਾਵਾਂ ਵਿਕਰੀ ਵਾਲੀਆਂ ਹੁੰਦੀਆਂ। ਅੱਜ ਵੀ 12 ਵਹਿੜਾਂ ਜਿਹੜੀਆਂ ਮੌਜੂਦ ਆ, ਜਿਨ੍ਹਾਂ ਦੇ ਵਿੱਚੋਂ ਦੋ ਗੱਭਣਾਂ, ਬਾਕੀ ਸਾਰੇ ਨਗ ਸੂਏ ਸਵਾਏ। ਇਹ ਤੋਂ ਇਲਾਵਾ 4 Heifer ਛੋਟੀਆਂ ਵੱਛੀਆਂ ਜਿਹੜੀਆਂ ਵਹਿੜਾਂ, ਇਹ ਵੀ ਵਿਕਰੀ ਵਾਸਤੇ ਅੱਜ ਆਈਆਂ ਹੋਈਆਂ। ਬੇਨਤੀ ਹਰੇਕ ਵੀਡੀਓ 'ਚ ਹੁੰਦੀ ਹੈ ਵੀ ਪਸ਼ੂ ਤੁਸੀਂ ਕੋਈ ਵੀ ਖਰੀਦਦੇ ਹੋ, ਉਹਦੀ ਤਸੱਲੀ ਕਰਨ ਦਾ ਹੱਕ ਹੁੰਦਾ ਤੇ ਜ਼ਰੂਰ ਤਸੱਲੀ ਕਰਕੇ ਖਰੀਦਿਆ ਕਰੋ। ਨੰਬਰ ਸਕਰੀਨ ਉੱਤੇ ਚੱਲਦੇ ਰਹਿੰਦੇ ਆ। ਵਹਿੜਾਂ ਬਾਰੇ ਇੱਕ ਬੇਨਤੀ ਸ਼ੁਰੂ 'ਚ ਹੀ ਕਰਦੇ ਆ ਵੀ ਇਹਨਾਂ ਨੂੰ ਅੰਦਰੋਂ ਚੈੱਕ ਕਰਾਉਣ ਦੀ ਲੋੜ ਜਿਹਨੂੰ ਵੀ ਲੱਗੇ ਉਹ ਕਰਵਾ ਕੇ ਲਿਜਾਵੇ। ਬਾਅਦ ਚ ਲਾਂਭਾ ਜਿਹੜਾ ਉਹ ਜਿਹੜਾ ਮੇਰੇ ਹਿਸਾਬ 'ਚ ਨਹੀਂ ਦੇਣਾ ਚਾਹੀਦਾ, ਕਿਉਂਕਿ ਖਰੀਦਣ ਲੱਗਿਆ ਹੀ ਨਿਰਖ ਪਰਖ ਫੁੱਲ ਹੋ ਜੇ, ਫਿਰ ਦਿੱਕਤ ਵੀ ਨਹੀਂ ਆਉਂਦੀ। ਤੇ ਇੱਕ ਜਰਸੀ ਵੀ ਤੁਹਾਨੂੰ ਵੀਡੀਓ 'ਚ ਦਿਖਾਊਂਗਾ। ਆਓ ਮਿਲੀਏ ਬਾਈ ਨੂੰ, ਕਰਦੇ ਹਾਂ ਗੱਲਾਂ ਬਾਤਾਂ। ਦੋਸਤੋ, ਪਰਲੇ ਪਾਸੇ ਤੋਂ ਆਪਾਂ ਸ਼ੁਰੂਆਤ ਕਰਦੇ ਹਾਂ, ਇੱਕ ਇੱਕ ਕਰਕੇ ਸਾਰੇ ਨਗ ਹੀ ਤੁਹਾਨੂੰ ਇੱਥੇ ਜਿਹੜੇ ਖੜੇ ਉਹ ਦਿਖਾ ਦਿਆਂਗੇ। ਪ੍ਰਦੀਪ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਪ੍ਰਦੀਪ, ਅੱਜ 12 ਨਗ ਆਪਣੇ ਕੋਲ ਮੌਜੂਦ ਆ ਮੇਰੇ ਖਿਆਲ 'ਚ।
ਹਾਂ ਬਾਈ, ਤੇ ਬਾਕੀ ਚਾਰ ਕੁ ਵਹਿੜਾਂ ਅੰਦਰ ਨੇ ਥੋੜੀ ਬਾਹਰੇ, ਥੋੜੀ ਤੈਨੂੰ ਪਤਾ ਗਰਮੀ ਆ ਨਾ ਬਾਈ।
ਠੀਕ ਹੈ।
ਇੱਕ ਬਾਈ ਹੋਰ ਆ, ਐਤਕੀ ਨਾ ਆਪਾਂ ਬੱਚੇ ਗਾਵਾਂ ਦੇ ਮੂਹਰੇ ਬੰਨਤੇ ਆ।
ਠੀਕ ਹੈ।
ਕਾਰਨ ਕਿ ਕਈ ਵਾਰ ਬੱਚੇ ਅੰਦਰ ਹੁੰਦੇ ਆ ਤੇ ਜਦੋਂ ਚਲੋ ਸੌਦਾ ਹੋ ਜਾਂਦਾ, ਵਿੱਚ ਵੀਰਾ ਪਿੱਛੇ ਸਾਡੇ ਨਾਲ ਹੋ ਕੇ ਹਟੀ ਆ ਵੀਡੀਓ 'ਚ, ਅਖੇ ਬਾਈ ਯਾਰ ਤੁਸੀਂ ਮੈਨੂੰ ਲੱਗਦਾ ਵੱਛੀ ਰੱਖ ਲਈ ਵੀ ਇਹ ਬੱਚਾ ਦੇ ਤਾਂ।
ਹਾਂ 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 ਹਾਂ
ਮੈਂ ਕਿਹਾ ਵੀਰੇ ਨਾ, ਅੱਜ ਤੱਕ ਇਦਾਂ ਦਾ ਕੰਮ ਅਸੀਂ ਕੀਤਾ।
ਹਾਂ,
ਤੇ ਇਸ ਗੱਲ ਦੇ ਮਾਰੇ ਅੱਜ ਆਪਾਂ ਬੱਚੇ ਸਾਰੇ ਮੂਹਰੇ ਲਾਤੇ ਵੀ ਵੀਡੀਓ ਦੇ ਵਿੱਚ ਨਾਲ ਹੀ ਦਿਖਾ ਦੇ।
ਸਹੀ ਹੈ।
ਹਾਂਜੀ, ਇਹ ਜਰਸੀ ਵੱਛੀ ਆ ਬਾਈ, ਆਪਾਂ ਫਾਰਮ ਚੋਂ ਪਰਚੇਜ ਕੀਤੀ ਆ।
ਪਹਿਲੇ ਨੰਬਰ ਤੇ ਨਾਗ।
ਅੱਜ ਚੌਥਾ ਦਿਨ ਆ ਬਾਈ ਜੀ, 25 ਕਿਲੋ ਜਮਾ ਬੌਲੀ ਤਿਆਰ ਆ। ਹੁਣ ਐ ਮੰਨ ਲਓ ਵੀ ਆਪਣਾ 3:18 ਦਾ ਟਾਈਮ ਹੋਇਆ, ਹੁਣ 25 ਕਿਲੋ ਤੋਰ ਪੁੱਤ ਬੌਲੀ ਤਿਆਰ ਆ, ਮਗਰ ਇਹਦੇ ਵੱਛੀ ਆ ਬਾਈ।
ਠੀਕ ਹੈ। ਠੀਕ ਹੈ ਦੋਸਤੋ, ਵੱਛੀ ਇਹਦੀ ਦੇਖ ਲਓ, ਅੱਗੇ ਇਹਦੇ ਬੈਠੀ ਹੈ।
ਜਿਹੜੀ ਚੀਜ਼ ਆਪਾਂ ਵੀਡੀਓ 'ਚ ਕਲੀਅਰ ਕਰਾ ਦੇ, ਕਿਉਂਕਿ ਬਾਈ ਆਪਾਂ ਇਦਾਂ ਦਾ ਕੰਮ ਜਿਹੜਾ ਕੰਮ ਅੱਜ ਤੱਕ ਕੀਤਾ, ਆਪਾਂ ਕਲੀਅਰ ਕੰਮ ਕਰਨ ਵਾਲੇ ਆ।
ਠੀਕ ਹੈ।
ਆਹ ਬੱਚਾ ਦੇ ਨਾਲ ਆਪਾਂ ਵੀਡੀਓ 'ਚ ਪ੍ਰੋਪਰ ਦਿਖਾ ਦਾਂਗੇ।
ਪ੍ਰਦੀਪ, ਰੇਟ ਕੀ ਰਹੂਗਾ?
ਰੇਟ ਬਾਈ ਇਹਦਾ 1,10,000 ਰੁਪਏ ਰਹਿਣਾ ਫਿਕਸ ਰੇਟ, ਤੇ ਫਾਰਮ ਦਾ ਰਿਕਾਰਡ ਆ ਜਿਹੜਾ ਆਪਾਂ ਸਾਰਾ ਦੇ ਦਾਂਗੇ। ਤੇ ਮੰਨ ਕੇ ਕਾਫੀ ਕਲਰ ਦੀ ਜਰਸੀ ਆ ਗਈ ਇਹ। ਹੁਣ 25 ਕਿਲੋ ਬਾਈ ਜਮਾ ਐਨ ਰੈਡੀ ਆ, ਕੋਈ ਵੀਰ 2 ਟਾਈਮ 4 ਟਾਈਮ ਚੋ ਕੇ ਲੈ ਜੇ। ਚਾਰ ਦੰਦ ਆ ਬਾਈ, ਪਹਿਲਾ ਸੂਆ।
ਠੀਕ ਹੈ। ਪਹਿਲਾ ਸੂਆ ਦੋਸਤੋ, ਕਾਫੀ ਕਲਰ ਦੇ ਵਿੱਚ ਚੰਗਾ ਢਾਂਚਾ ਹੈ।
ਐ ਮੰਨ ਲਓ ਬਾਈ ਜੀ, ਤੇ ਇਦਾਂ ਦੀ ਵੀ ਬੈਡ ਇਦਾਂ ਅੱਡਰ ਇੰਨਾ ਹੁੰਦਾ ਵੀ ਜਿੱਦਾਂ ਆਪਾਂ ਬਾਜ਼ਾਰ ਲਾ ਕੇ ਬਣਾਉਣੇ ਹੁੰਦੇ ਆ ਵੀਡੀਓ, ਪਰ ਬਾਈ ਕੋਈ ਵੀ ਵੀਰ 2 ਟਾਈਮ 4 ਟਾਈਮ ਚੋ ਕੇ ਲੈ ਜੇ। ਹੁਣ 25 ਕਿਲੋ ਜਮਾ ਇਹ ਰੈਡੀ ਆ।
ਥੋੜੀ ਥੋੜੀ ਭਲੂਣ ਹਜੇ ਹੈਗੀ ਆ ਹਵਾਨੇ ਤੇ।
ਹਾਂ, ਭਲੂਣ ਹੈਗੀ ਬਾਈ ਥੋੜੀ ਜੀ, ਤੇ ਜੇਰ ਵਗੈਰਾ ਓਕੇ ਰਿਪੋਰਟ ਆ। ਤੇ ਹੁਣ ਮੰਨ ਕੇ ਚਵਾਈ ਚਬੂਈ ਦੀ ਜਮਾ ਨੈਟ ਬੜਾ ਬੱਚਾ ਆਪਾਂ ਇਹਦਾ ਬਾਈ ਨਿਗਾਹ ਮਰਵਾ ਦੇਣਾ। ਹਟ ਪੁੱਤ, ਥੋੜੀ ਖੁੱਲੀ ਆਈ ਕਰਕੇ ਨਾ। ਆ ਵੱਛੀ ਹੈ ਬਾਈ ਇਹਦੇ ਮਗਰ।
ਠੀਕ ਹੈ। ਸੋ ਇਹ ਵੱਛੀ ਦੇਖ ਲਓ ਵੀ ਇੱਕ ਵਾਰ। ਠੀਕ ਹੈ ਬਾਈ, ਓਕੇ। ਪ੍ਰਦੀਪ, ਜਿਹੜੀ 2 ਨੰਬਰ ਤੇ ਗਾਂ?
ਇਹ ਵੱਛੀ ਬਾਈ ਵੈੜ ਦੂਜਾ ਸੂਆ, 6 ਦੰਦ ਆ, ਇਹ ਕੱਲ ਸੂਈ ਆ ਬਾਈ।
ਠੀਕ ਹੈ।
ਪਲੂਣ ਦਾ ਜਿਹੜਾ ਰਿਕਾਰਡ ਆ 37 38 ਕਿਲੋ ਦੁੱਧ ਦਾ ਰਿਕਾਰਡ ਆ ਬਾਈ। ਇਹਨੇ ਮੇਲ ਨੂੰ ਜਨਮ ਦਿੱਤਾ, ਵਾਈਟ ਕਲਰ ਦਾ ਮੇਲ ਆ ਬਾਈ।
ਠੀਕ ਹੈ।
ਜੇਰ ਵਗੈਰਾ ਡਾਨਾ, ਮੰਨ ਕੇ ਵੀ ਹੁਣ ਗਰਮੀਆਂ 'ਚ ਦੁੱਧ 30 ਤੋਂ ਪਾਰ ਇਹ ਪਾਈ ਜਾਊ ਬਾਈ।
ਠੀਕ ਹੈ।
35 ਕਿਲੋ ਦੁੱਧ ਵੀ ਬਾਈ ਦੇ ਦੂਗੀ। ਸਵੇਰੇ 8 ਕਿਲੋ ਬੋਲੀ ਚੋਈ ਸੀ ਆਪਾਂ ਇਹਦੀ।
ਰੇਟ ਕੀ ਰਹਿਣਾ ਪ੍ਰਦੀਪ ਇਹਦਾ?
ਰੇਟ ਦਾ 1,45,000 ਰੁਪਿਆ ਬਾਈ।
ਚੰਗਾ ਹਵਾਨਾ ਦੋਸਤੋ, ਅੱਗੋਂ ਪਿੱਛੋਂ ਹੱਥੀਂ ਚੁਆਈ ਵਾਲਾ ਥਣ। ਲਿਆ ਬਈ।
ਜਿੰਨੀਆਂ ਵੀ ਵੈੜਾਂ ਬਾਈ ਸਾਰੀਆਂ ਆਪਾਂ ਵੀ ਟੌਪ ਕੁਆਲਿਟੀ ਦੀ ਜਾਨਵਰ ਦਿਖਾਵਾਂਗੇ। ਬਾਕੀ ਇਹ ਨਹੀਂ ਬਾਈ ਜਿਵੇਂ ਹੁਣ ਇਹ ਵੈੜ ਆਪਾਂ ਇਹਦਾ 2.20 30 ਮੰਗ ਲਓ, ਉਹਦਾ ਕੋਈ ਫਾਇਦਾ ਨਹੀਂ। ਉਹ ਵੈੜ ਇੱਕ ਨੰਬਰ ਆ, ਆਪਾਂ ਨੂੰ ਵੀ ਪਤਾ ਵੀ 30 ਕਿਲੋ ਦੁੱਧ ਚਵਾ ਕੇ 1.40 45 ਦੀ ਵੀ ਵਿਕ ਜੂ। ਪਰ ਵੀਰੇ ਵੀ ਲੈਣ ਵਾਲਾ ਵੀਰ ਵੀ ਸੌਖਾ ਰਵੇ ਤੇ ਆਪਾਂ ਵੀ ਜਿਹੜੇ ਵੀਰ ਦੇ ਮਰਜ਼ੀ ਵਗ ਜੇ ਬਾਈ, 30 ਤੋਂ ਪਾਰ 35 ਕਿਲੋ ਦੁੱਧ ਦੇ ਵੈੜ ਦੇ ਦੂਗੀ।
ਇਹ ਤੋਂ ਅੱਗੇ ਬਾਈ।
ਪਹਿਲਾ ਸੂਆ ਬਾਈ ਜੀ, ਜਿਹਦੇ ਤੇ ਦੰਦ ਚੈੱਕ ਕਰਾਉਣੇ ਆ, ਖੀਰੀ ਵੱਛੀ ਆ।
ਠੀਕ ਹੈ।
ਅੱਡਰ ਵੇਖ ਕੇ ਕੋਈ ਵੀਰ ਇਹ ਕਹੂਗਾ ਵੀ ਦੂਜਾ ਸੂਆ ਹੋਊਗੀ, ਪਰ ਪਿਓਰ ਖੀਰੀ ਵਾਲੇ ਦੁੱਗ ਦੇ ਦੰਦ ਬਾਈ ਚੱਕਣੇ ਸਟਾਰਟ ਕੀਤੇ ਨੇ।
ਠੀਕ ਹੈ।
ਮਾੜੇ ਕੇ ਦੰਦ ਦਿਖਾਈ।
ਸੋ ਜਿਹੜੀ 2 ਨੰਬਰ ਵਾਲੀ ਉਹਦਾ ਵੱਛਾ ਦੇਖ ਲਓ, ਵਾਈਟ ਰੰਗ ਦੇ ਵਿੱਚ ਹੈ। ਇਹਦੇ ਦੰਦ ਪਹਿਲਾਂ ਦੇਖ ਲਓ।
ਦੁੱਗ ਦੇ ਦੰਦ ਬਾਈ ਚੱਕੇ ਨਹੀਂ, ਐ ਮੰਨ ਲਓ ਵੀ ਖੀਰੀਆਂ 'ਚ ਹੀ ਆਉਂਦੀ ਆ, ਦੇਖੋ ਹਲੇ ਚੱਕੇ ਨਹੀਂ ਹੈਗੇ।
ਸਹੀ, ਖਾਲੀ ਥਾਂ ਸੋ ਪਿਆ। ਠੀਕ ਹੈ।
ਦੁੱਧ ਬਾਈ ਜੀ 25-26 ਕਿਲੋ ਪਲੂਣ ਹੀ ਪਾ ਦੂ ਕਰਮ ਵਾਲੀ। ਇੱਕ ਗੱਲ ਹੋਰ ਆ ਬਾਈ, ਇਹ 'ਚ ਹਲਕਾ ਜਿਹਾ ਕ੍ਰਾਸ ਪਣ ਆ ਗਿਆ।
ਠੀਕ ਹੈ।
ਜਿੱਦਾਂ ਗਰਮੀ ਦੇ ਹਿਸਾਬ ਨਾਲ ਕੋਈ ਵੀ ਵੀਰ ਇਹਨੂੰ ਪਰਚੇਜ ਕਰਦਾ, ਦੁੱਧ ਵੀ 25 ਤੋਂ ਪਾਰ ਦੇ ਦੂ ਤੇ ਰੇਟ ਬਾਈ ਇਹਦਾ ਵਾਜਬ 1,05,000 ਦੀ ਵੱਛੀ ਦੇ ਦਾਂਗੇ।
ਬੱਚਾ ਇਹਦੇ ਨਾਲ ਵੀ ਵੱਛਾ?
ਮੇਲ ਬਾਈ, ਮੇਲ।
ਠੀਕ ਹੈ। ਸੋ ਦੋਸਤੋ ਬੱਚਾ ਇਹਦੇ ਨਾਲ ਵੀ ਵੱਛਾ, ਦੋਂਦ ਵਾਲੇ ਦੰਦ ਹਜੇ ਖਾਲੀ ਥਾਂ ਤੁਸੀਂ ਦੇਖਿਆ ਹੋਣਾ, ਮਤਲਬ ਦੋ ਦੰਦ ਹੁਣ ਇਹਨੂੰ ਮੰਨ ਸਕਦੇ ਆ। ਥੋੜਾ ਕ੍ਰਾਸ HF ਦੇ ਨਾਲ, ਹਵਾਨਾ ਅੱਗੋਂ ਪਿੱਛੋਂ ਇਹਦਾ ਵੀ ਚੰਗਾ ਹੈ। ਥਣ ਹੱਥੀ ਚੁਆਈ ਵਾਲੇ ਆ।
ਬਸ ਬਸ ਵਧੀਆ ਵੀਰ ਦੇ ਕਿਸੇ ਬਾਕੀ ਬਾਈ ਵਧੀਆ ਦੁੱਧ ਕੇਅਰ ਤੇ ਚੰਗਾ ਦੁੱਧ ਦੇ ਦੂ ਕਰਮ ਵਾਲੀ, ਪਰ 25 ਕਿਲੋ ਬਾਈ ਜਮਾ ਐਨ ਸੌਖਾ ਦੁੱਧ ਦੇ ਦੂ। ਲੇਵਾ ਵੇਖ ਕੇ ਕੋਈ ਵੀ ਵੀਰ ਇਹ ਕਹੂਗਾ ਵੀ ਦੂਸਰੇ ਸੂਏ ਦੀ ਵੈੜ ਹੋਊਗੀ ਇਹ, ਪਰ ਅੱਗੇ ਪਿੱਛੇ ਜਿਵੇਂ ਆਪਾਂ ਕਹਿੰਦੇ ਨੇ ਬਾਈ ਅੱਗੇ ਪਿੱਛੇ ਦੀ ਲੇਵਾ ਕਰਮ ਵਾਲੀ ਦੇ।
ਸਹੀ। ਇਹ ਤੋਂ ਅੱਗੇ ਪ੍ਰਦੀਪ ਕਿਹੜੀ?
ਅੱਗੇ ਬਾਈ ਇਹ ਵੀ ਵੱਛੀ ਪਹਿਲਾ ਸੂਆ ਸੂੰਦੀ ਆ ਤੇ ਲੈਂਦੀ ਆ ਬਾਈ ਹਫਤਾ ਹਲੇ।
ਕੀ ਰੇਟ ਰਹੂ?
ਰੇਟ ਬਾਈ ਇਹਦਾ ਵੀ ਵਾਜਬ 1.5 ਰੇਟ ਬਾਈ, ਕਿਤੇ ਵੀ ਵੀਰ ਕੋਈ ਤਸੱਲੀ ਕਰ ਲਿਆ, ਆਪਾਂ ਇਹ ਨਹੀਂ ਹੈਗਾ ਵੀ 35-40 ਹਜ਼ਾਰ ਪਹਿਲਾਂ ਫਾਲਤੂ ਮੰਗ ਲਓ ਵੀ ਮਗਰੋਂ ਘਟੀ ਜਾਓ ਹਨਾ। ਤੇ ਹਫਤਾ ਹਲੇ ਪਿਆ ਬਾਈ, 25 ਤੋਂ ਪਾਰ ਦੁੱਧ ਦੇ ਕਰਮ ਵਾਲੀ ਦੇ ਦੂ।
ਠੀਕ ਹੈ।
ਐਨ ਪੱਥਰ ਵਰਗੀ ਵਹਿੜ ਆ ਬਾਈ, ਹਲੇ ਕੋਈ ਇਹਨੇ ਪੁੜੇ ਪਾੜੇ ਨਹੀਂ ਤੋੜੇ, ਭਾਲਾਂ ਪਾਉਣੀਆਂ ਜ਼ਰੂਰ ਚਾਲੂ ਕਰ ਗਈ।
ਦੋਸਤੋ ਇੱਕ ਹਫਤਾ ਹਜੇ ਲੈਂਦੀ ਹੈ। ਲੈ ਆ ਵੀ ਵਾਪਸ।
25 ਪਲੱਸ ਦੁੱਧ ਬਾਈ ਪਾਈ ਜੂ ਰੌਨ ਨਾਰਮਲ ਜਮਾ ਵੱਛੀ।
ਇਸ ਤੋਂ ਅਗਲੀ ਪ੍ਰਦੀਪ?
ਇਹ ਵੱਛੀ ਬਾਈ ਦੂਜਾ ਸੂਆ ਸੂਗੀ ਤੇ ਪਲੂਣ ਦਾ ਜਿਹੜਾ ਰਿਕਾਰਡ ਆ ਬਾਈਆਂ ਨੇ ਆਪਾਂ ਨੂੰ 30-32 ਕਿਲੋ ਦੁੱਧ ਦਾ ਰਿਕਾਰਡ ਦੱਸਿਆ ਇਹਦਾ। ਬਾਕੀ ਬਾਈ ਵੱਡੀ ਗੱਲ ਹੁੰਦੀ ਆਪਣੀ ਕੇਅਰ ਤੇ ਵੀ ਹੁੰਦਾ, ਚਲੋ ਆਪਾਂ ਤਾਂ ਅੱਜ ਤੱਕ ਕਦੇ ਇਹ ਕਹਿੰਦੇ ਨਹੀਂ ਹੁੰਦੇ ਨਾ ਵੀ ਜਿਹੜਾ ਵੀ ਵੀਰ ਲੈਂਦਾ ਬਾਈ ਆਪਣੀ ਕੇਅਰ ਸੋਚ ਕੇ ਲਵੇ ਆਪਾਂ ਕਿੰਨਾ ਚੋਲਾਂਗੇ।
ਕੀ ਰੇਟ
ਢਾਂਚਾ ਬਹੁਤ ਵਧੀਆ ਬਾਈ ਇਹਦਾ। ਬਾਈ ਲੈਣ ਦੇਣ ਵਾਲਾ ਜਿਹੜਾ ਰੇਟ ਆ 1,35,000 ਰੁਪਇਆ ਬਾਈ ਜਿਸ ਨੂੰ।
1.35 ਦੀ। ਠੀਕ ਹੈ। ਸੋ ਦੋਸਤੋ 1,35,000 ਦੀ ਇਹ ਗਾਂ ਮਿਲੂਗੀ, ਦਿਨ ਹਜੇ ਲਊਗੀ ਸੂਣ ਚ ਹਫਤੇ ਵਾਂਗੂ। ਲਿਆ ਬਈ ਵਾਪਸ।
ਖੜੀ ਕਰ ਇਹਨੂੰ।
ਸੋ ਇਹਦਾ ਵੀ ਢਾਂਚਾ ਦੇਖੋ ਤੁਸੀਂ। ਇਸ ਤੋਂ ਬਾਅਦ ਚ ਵਹਿੜਾਂ ਤੁਹਾਨੂੰ ਬਾਅਦ ਚ ਦਿਖਾਉਣੇ ਆ, ਗਾਂ ਦਿਖਾ ਦਈਏ ਇੱਕ ਹਜੇ ਸੂ ਕੇ ਹਟੀ।
ਇਹਨੇ ਵੀ ਬਾਈ ਮੇਲ ਨੂੰ ਜਨਮ ਦਿੱਤਾਗਾ। ਤੋਰੀ ਪੁੱਤ ਖੋਲੀ। ਤੇ ਦੁੱਧ ਬਾਈ ਇਹਦਾ ਪਲੂਣ ਦਾ 30 ਤੋਂ ਪਾਰ ਆਪਾਂ ਨੂੰ ਬਾਈਆਂ ਨੇ ਦੱਸਿਆ ਜੀ, ਤੇ ਦੁੱਧ ਗਰਮੀ ਦੇ ਵਿੱਚ ਵੀ 30 ਤੋਂ ਪਾਰ ਦੇ ਦੂਗੀ। ਥੋੜਾ ਕਲਰ ਇਹਦਾ ਰੈੱਡ ਐਂਡ ਵਾਈਟ ਚ ਆ ਗਿਆ।
ਰੇਟ ਕੀ ਰਹਿਣਾ?
ਰੇਟ ਬਾਈ ਇਹਦਾ ਲੈਣ ਦੇਣ ਵਾਲਾ 1,35,000 ਰੁਪਿਆ। ਤੇ ਦੁੱਧ ਤਾਂ ਬਾਈ ਐ ਮੰਨ ਲਓ ਆਪਣੇ ਕੋਲ ਜਿਹੜੇ ਨਾਰਮਲ ਵਹਿੜਾਂ ਨੇ ਅੱਜ 30 ਤੋਂ ਬਾਹਰ ਵਾਲੀਆਂ ਹੀ ਨੇ।
ਥੋੜਾ ਟਾਈਮ ਪਹਿਲਾਂ ਹੀ
ਹੁਣੇ ਸੂਈ ਆ ਬਾਈ, ਮਿੰਟ 5 ਹੀ ਹੋਏ ਨੇ ਹਲੇ।
ਠੀਕ ਹੈ, ਲਿਆ ਬਾਈ ਵਾਪਸ।
ਲੇਵਾ ਇਹਦਾ ਵੀ ਅੱਗੇ ਪਿੱਛੇ ਦੇ। ਜਿਹੜੀ ਇਹ ਵਹਿੜ ਆ ਬਾਈ, ਇਹਦੇ ਮਗਰ ਮੇਲ ਆ, ਸੂਈ ਨੂੰ ਅੱਜ ਇਹਨੂੰ 5 ਦਿਨ ਹੋ ਗਏ। ਹੁਣ 20 ਕਿਲੋ ਦੁੱਧ ਜਮਾ ਤਿਆਰੀ ਤੇ ਬਾਈ ਇਹਦੇ ਥੱਲੇ ਹੈਗਾ। ਇਹਦਾ ਰੇਟ ਬਾਈ ਜੀ 85,000 ਰੁਪਏ ਰਹਿਣਾ। ਕੋਈ ਵੀਰ ਚੋ ਕੇ ਦੋ ਟਾਈਮ ਤਸੱਲੀ ਕਰਕੇ ਲੈ ਜੇ।
ਠੀਕ ਹੈ।
ਤੇ ਅੱਗੇ ਵਹਿੜ ਬਾਈ ਤਾਜੀ ਸੂਈ ਆ, ਤੇ ਇਹਦਾ ਰੇਟ ਰਹਿਣਾ ਬਾਈ ਜੀ 1,17,000 ਰੁਪਿਆ ਲੈਣ ਦੇਣ ਵਾਲਾ। ਇਹਨੇ ਵੀ ਮੇਲ ਨੂੰ ਜਨਮ ਦਿੱਤਾ।
ਠੀਕ ਹੈ, ਇਹ ਤੋਂ ਅੱਗੇ।
ਅੱਗੇ ਜਰਸੀ ਆ ਗਈ ਬਾਈ, ਇਹਦਾ ਲੈਣ ਦੇਣ ਬਾਈ 97,000 ਰੁਪਿਆ ਫਿਕਸ ਪ੍ਰਾਈਜ਼ ਆ। ਤੇ ਦੁੱਧ ਆਪਾਂ ਜਿੱਥੋਂ ਫਾਰਮ ਚੋਂ ਇਹ ਲਈ ਆ, ਦੁੱਧ ਆਪਾਂ ਨੂੰ ਦੱਸਿਆ ਵੀ ਇਹਨੇ ਬਹੁਤ ਸੋਹਣਾ ਦੁੱਧ ਦਿੱਤਾ 24-25 ਕਿਲੋ। ਪਰ ਆਪਾਂ ਕਹਿੰਦੇ ਵੀ ਗਰਮੀ ਆ ਬਾਈ, 22-23 ਕਿਲੋ ਮੰਨ ਕੇ ਲੈ ਲੈ। ਤੋਰੀ ਪੁੱਤ ਨੂੰ।
ਜਰਸੀ ਦੋਸਤੋ ਗੱਭਣ ਹਜੇ।
ਪਿਓਰ ਜਰਸੀ ਆ ਗਈ ਬਾਈ, ਕੋਈ ਇਹ ਚ ਮਿਕਸ ਪਾਣ ਨਹੀਂ, ਕੁਛ ਨਹੀਂ।
ਕਿੰਨੇ ਕੁ ਦਿਨ ਲੈ ਜੂ ਪ੍ਰਦੀਪ?
ਹਫਤਾ ਲੈ ਜੂ ਬਾਈ ਹਲੇ, ਆਪਣੇ ਕੋਲੇ ਕੱਲ ਹੀ ਆਈ ਆ ਕਰਮ ਵਾਲੀ। ਬਹੁਤ ਸੋਹਣਾ ਚੀਪਾ ਮਾਰਦੀ ਆ।
ਠੀਕ ਹੈ, ਲਿਆ ਬਈ ਵਾਪਸ ਬਸ। ਪ੍ਰਦੀਪ, ਜਿਹੜੀਆਂ ਵਹਿੜਾਂ।
ਅੱਗੇ ਵੱਛੀਆਂ ਆ ਗਈਆਂ ਬਾਈ, ਚਾਰ ਥਣ ਨੇ। ਵੱਡੀ ਗੱਲ ਬਾਈ ਆਪਣੇ ਵੱਲੋਂ ਟੈਸਟ ਕਰਵਾ ਕੇ ਲਈਆਂ ਨੇ। ਜਿਹੜੀ ਇੱਕ ਨੰਬਰ ਵੱਛੀ ਆ, ਇਹਦੇ ਟੀਕਾ ਵੀ ਲੱਗਿਆ ਦੱਸਿਆਗਾ, 1 ਮਹੀਨਾ 10 ਦਿਨ ਦਾ। ਪਰ ਕੋਈ ਵੀ ਵੀਰ ਆਪਣੀ ਵਹਿੜ ਕਿਸੇ ਨੇ ਵੀ ਖਰੀਦਣੀ ਆ ਵੀਰੇ, ਆਪਣੀ ਤਸੱਲੀ ਕਰਾ ਕੇ ਲੈ ਜੇ, ਕਿਉਂਕਿ ਬਾਅਦ ਚ ਵੀਰੇ ਐਵੇਂ ਲਾਂਭੇ ਦੇਈ ਜਾਣੇ, ਉਹ ਆ ਉਹ, ਉਹਦਾ ਫਾਇਦਾ ਨਹੀਂ ਹੁੰਦਾ।
ਠੀਕ ਹੈ।
ਖੀਰੀਆਂ ਵੱਛੀਆਂ ਨੇ। ਇਹ ਚੀਜ਼ ਜੋ ਚੀਜ਼ ਆਪਾਂ ਕਨਫਰਮ ਆ, ਆਪਾਂ ਪਹਿਲਾਂ ਵੀਡੀਓ 'ਚ ਦੱਸ ਕੇ ਦੇਵਾਂਗੇ। ਕਿਸੇ ਦੇ ਐਕਸਟਰਾ ਥਣ ਨਹੀਂ ਬਾਈ।
ਠੀਕ ਹੈ।
ਤੇ ਮੰਨ ਕੇ 13 14 14 ਮਹੀਨਿਆਂ ਦੀ ਏਜ ਇਹਨਾਂ ਦੀ। ਤੇ ਤਿੰਨ ਵੱਛੀਆਂ ਇਹ ਆ ਗਈਆਂ, ਇੱਕ ਇਹ ਵੱਛੀ ਆ ਗਈ ਬਾਈ, ਇੱਕ ਛੋਟਾ ਬੱਚਾ ਆ ਗਿਆ 7 ਕੁ ਮਹੀਨਿਆਂ ਦਾ।
ਠੀਕ ਹੈ।
ਹਾਂਜੀ, ਇਹਨਾਂ ਦਾ ਬਾਈ 1,65,000 ਦੀਆਂ ਵੱਛੀਆਂ ਦੇਵਾਂਗੇ।
ਇਹਨਾਂ ਦੇ ਰੇਟ
ਜਿਹੜਾ ਪ੍ਰੋਪਰ ਰਿਕਾਰਡ ਆ, ਫਾਰਮ ਦੀਆਂ ਵੱਛੀਆਂ ਨੇ ਬਾਈ, ਇਹ ਨਹੀਂ ਹੈਗਾ ਕਿ ਵੀ ਆਪਾਂ ਕਿਸੇ ਮੇਲਿਓਂ ਲਈਆਂ ਹੋਣਗੀਆਂ।
ਚਾਰੇ।
ਵਿਦ ਰਿਕਾਰਡ ਜਿੰਨੇ ਪ੍ਰੂਫ ਇਹਨਾਂ ਦਾ ਸਾਰਾ ਮਿਲ ਜੂਗਾ।
ਠੀਕ ਹੈ।
ਹਾਈਟ ਫੁੱਲ ਆ ਇਹਨਾਂ ਦੀ, ਵਧੀਆ ਵੱਛੀ, ਇਕੱਲਾ ਛੋਟਾ ਬੱਚਾ ਇੱਕ 7 ਮਹੀਨਿਆਂ ਦਾ, ਕਿਸੇ ਦੇ ਐਕਸਟਰਾ ਥਣ ਨਹੀਂ ਹੈਗਾ। ਆਪਾਂ ਚੈੱਕ ਕਰਵਾ ਕੇ ਲਈਆਂ ਨੇ।
ਠੀਕ ਹੈ।
ਇੱਕ ਵੱਛੀ ਦੇ ਟੀਕਾ ਲੱਗਿਆ ਦੱਸਿਆ, ਪਰ ਆਪਾਂ ਖਾਲੀ ਗੱਭਣੋਂ ਕਿਸਮਤ।
ਠੀਕ ਹੈ। ਸੋ ਦੋਸਤੋ, ਬਾਕੀ ਫੇਰ ਬੇਨਤੀ ਕਰ ਦੇਣਾ ਵੀ ਜੇ ਕੋਈ ਚੈੱਕ ਕਰਾਉਣੀ ਚਾਹੁੰਦਾ ਅੰਦਰੋਂ ਵੱਛੀ, ਵੱਡੀਆਂ ਕਰਵਾ ਸਕਦੇ ਹੋ, ਛੋਟਾ ਬੱਚਾ ਤਾਂ ਚੈੱਕ ਹੋਣਾ ਹੀ ਨਹੀਂ। ਸੋ ਬਾਕੀ ਤੁਸੀਂ ਤਸੱਲੀ ਹਰੇਕ ਪੱਖ ਤੋਂ ਕਰ ਲਿਓ। ਧੰਨਵਾਦ ਅੱਜ ਦੀ ਇਸ ਵੀਡੀਓ ਨੂੰ ਦੇਖਣ ਲਈ।